ਹਾਂਜੀ ਦਰਸ਼ਕ ਭਰਾਵੋ, ਅੱਜ ਪਹੁੰਚੇ ਹੋਏ ਸੀਗੇ ਆਮ ਖਾਸ ਬਾਗ ਦੇ ਵਿੱਚ, ਜਿੱਥੇ ਕਿ ਨਾ ਇੱਥੇ ਸਰਸ ਮੇਲਾ, ਪੰਜਾਬ ਸਖੀ ਸ਼ਕਤੀ ਮੇਲਾ ਲੱਗਾ ਹੋਇਆ ਤੇ ਇੱਥੇ ਵੀਰ ਪਹੁੰਚੇ ਹੋਏ ਨੇ ਮੁਕਤਸਰ ਸਾਹਿਬ ਤੋਂ। ਇਹਨਾਂ ਦਾ ਹੈਗਾ ਜੀ ਸ਼ੁੱਧ ਸ਼ਹਿਦ ਦਾ ਕੰਮ ਤੇ ਇਹ ਆਪ ਕੰਮ ਕਰਦੇ ਨੇ, ਆਪ ਤਿਆਰ ਕਰਦੇ ਨੇ, ਸ਼ੁੱਧ ਤਿਆਰ ਹੁੰਦਾ ਜੀ ਇਹਨਾਂ ਦਾ ਸ਼ਹਿਦ ਆ ਜਿਹੜੀ ਕਿ ਇਹ ਜਿਹੜਾ ਸ਼ਹਿਦ ਆ ਆਯੁਰਵੈਦਿਕ ਹੈ ਨਾ ਜੀ?
ਹਾਂਜੀ।
ਹਾਂ, ਆਯੁਰਵੇਦ ਦਾ ਮਤਲਬ ਬਹੁਤ ਵਧੀਆ ਕੁਆਲਿਟੀ ਦਾ, ਵਧੀਆ ਜੜੀਆਂ ਬੂਟੀਆਂ ਦਾ ਤਿਆਰ ਹੁੰਦਾ, ਜਿਵੇਂ ਕਿ ਇਹ ਵੀ ਇੱਕ ਖਜ਼ਾਨਾ ਇਹ। ਆਹ ਦੇਖ ਸਕਦੇ ਹੋ ਭੰਡਾਰਾ ਬਾਈ ਕੋਲ ਪੂਰਾ ਸ਼ਹਿਦ ਦਾ। ਕਿਹੜੇ ਕਿਹੜੇ ਸ਼ਹਿਦ ਦੀਆਂ ਵੈਰਾਈਟੀਆਂ ਨੇ ਵੀਰ ਜੀ ਆਪਣੇ ਕੋਲ? ਸਭ ਤੋਂ ਪਹਿਲਾਂ ਤਾਂ ਜੀ ਆਪਣਾ ਨਾਮ ਦੱਸੋ, ਸ਼ੁਭ ਨਾਮ ਕੀ ਹੈ ਤੁਹਾਡਾ?
ਬਾਈ ਜੀ, ਪਹਿਲਾਂ ਤਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਸਾਰੇ ਸਰੋਤਿਆਂ ਨੂੰ ਜੀ। ਤੇ ਪਿੰਡ ਮੇਰਾ ਦੋਦਾ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਤੇ ਨਾਮ ਮੇਰਾ ਹੈਗਾ ਜੀ ਜਗਸੀਰ ਸਿੰਘ ਜੀ।
ਹਾਂਜੀ।
ਤੇ ਹਾਂਜੀ, ਸਾਡੇ ਜਿਹੜਾ ਸੈਲਫ ਹੈਲਪ ਗਰੁੱਪ ਦਾ ਨਾਮ ਆ ਉਹ ਨਾਨਕ ਆਜੀਵਿਕਾ ਸੈਲਫ ਹੈਲਪ ਗਰੁੱਪ ਹੈ ਜੀ ਸਰ।
ਜਗਜੀਤ ਸਿੰਘ। ਠੀਕ ਹੈ ਜੀ।
ਠੀਕ ਹੈ। ਸ਼ਹਿਦ ਦੀਆਂ ਸਾਡੇ ਕੋਲੇ ਇਸ ਟਾਈਮ ਤੇ ਜਿਹੜੀਆਂ ਤਿੰਨ ਵੈਰਾਈਟੀਆਂ ਜੀ। ਸਭ ਤੋਂ ਪਹਿਲਾਂ ਤਾਂ ਇਹ ਵਾਈਟ honey ਹੈ ਜੀ। ਇਹਨੂੰ ਵਾਈਟ honey ਜਾਂ ਕਰੀਮ honey ਵੀ ਕਹਿ ਦਿੰਦੇ ਆ। ਸਾਡੇ ਮੰਨ ਲਓ ਇੱਕੋ ਹੀ ਧਾਰਨਾ ਦਿਮਾਗ ਦੇ ਵਿੱਚ ਫਿੱਟ ਹੋਈ ਵੀ ਹੈ ਵੀ ਜਿਹੜਾ ਤਾਂ ਸ਼ਹਿਦ ਜੰਮ ਗਿਆ ਉਹ ਤਾਂ ਨਕਲੀ ਹੈ, ਜਿਹੜਾ ਨਹੀਂ ਜੰਮਿਆ ਪਿਓਰ ਆ, ਪਰ ਇਹ ਸ਼ਹਿਦ ਸਭ ਤੋਂ ਪਿਓਰ ਹੈ ਜੀ। ਅੱਛਾ ਜੀ,
ਇਸ ਸ਼ਹਿਦ ਦੇ ਖਾਣ ਦੇ ਫਾਇਦੇ ਕੀ ਨੇ ਜੀ?
ਆਮ ਸ਼ਹਿਦ ਨਾਲੋਂ ਮੰਨ ਲਓ ਜਿਵੇਂ ਆਮ ਸ਼ਹਿਦ ਦੇ 2 ਚਮਚੇ ਯੂਜ਼ ਕਰਦੇ ਆ ਤਾਂ ਇਹਦਾ ਅੱਧਾ ਹੀ ਕੰਮ ਕਰੂਗਾ।
ਠੀਕ ਆ ਜੀ, ਇਹ ਕੁਆਲਿਟੀ ਹੈ ਇਸ ਦੀ, ਹੈ ਨਾ ਜੀ?
ਇਹਦੀ ਕੁਆਲਿਟੀ ਹੈ ਜੀ।
ਪਿਓਰ ਦੀ ਕੁਆਲਿਟੀ ਹੈ ਇਹ।
ਪਿਓਰ ਦੀ ਕੁਆਲਿਟੀ ਹੈ ਜੀ ਸਰ।
ਹਾਂਜੀ।
ਤੇ ਇੱਕ ਸਾਡੇ ਕੋਲੇ ਇਹ ਸਾਂਬਾ ਨਗਰ ਦੀ ਮਲਟੀ ਦਾ ਸ਼ਹਿਦ ਹੈ ਜੀ।
ਆਹ ਮਾੜਾ ਜਿਹਾ ਨਾਮ ਦਿਖਾ ਦਿਓ ਇੱਧਰ ਨੂੰ ਕਰਕੇ। ਠੀਕ ਆ ਜੀ, ਗਿੱਲ honey ਬੀ ਫਾਰਮ ਦੋਦਾ।
ਦੋਦਾ ਜੀ। ਹਾਂਜੀ।
ਦੋਦਾ ਇਹ ਮੁਕਤਸਰ ਦੇ ਵਿੱਚ ਕਿੰਨੀ ਕੁ ਦੂਰ ਤੋਂ ਆ? ਮੁਕਤਸਰ ਤੋਂ?
ਮੁਕਤਸਰ ਤੋਂ 12 ਕਿਲੋਮੀਟਰ ਜੀ।
ਅੱਛਾ ਜੀ, ਥੋੜੀ ਦੂਰੀ ਤੇ ਹੈ ਜਾਣੀ ਕਿ, ਹੈ ਨਾ ਜੀ?
ਹਾਂਜੀ।
ਠੀਕ ਆ ਜੀ। ਤੁਹਾਡਾ ਮੋਬਾਈਲ ਨੰਬਰ ਜੀ?
ਤੇ ਮੇਰਾ ਮੋਬਾਈਲ ਨੰਬਰ ਹੈਗਾ ਜੀ 98723 93576 ਜੀ।
ਹਾਂਜੀ। ਅੱਛਾ ਜੀ, ਹੋਰ ਵੀ ਗੁਣ ਦੱਸੋ ਜੀ ਸਿਹਤ ਬਾਰੇ।
ਹਾਂਜੀ। ਸ਼ਹਿਦ ਮੰਨ ਲਓ ਤੁਹਾਡਾ ਪਿਓਰ ਹੋਣਾ ਚਾਹੀਦਾ। ਸ਼ਹਿਦ ਦੇ ਤਾਂ ਗੁਣ ਗਿਣੋਗੇ ਤਾਂ ਸਵੇਰ ਤੋਂ ਲੈ ਕੇ ਸ਼ਾਮ ਹੋ ਜੂਗੀ ਜੀ। ਇਹਦੇ ਇੰਨੇ ਇੱਕ ਫਾਇਦੇ ਆ, ਜਿਵੇਂ ਮੰਨ ਲਓ ਸ਼ੂਗਰ ਦੇ ਮਰੀਜ਼ ਦੇ ਜ਼ਖਮ ਨਹੀਂ ਠੀਕ ਹੁੰਦਾ, ਜਿਹੜਾ ਪਿਓਰ ਸ਼ਹਿਦ ਆ ਤੁਸੀਂ ਜ਼ਖਮ ਦੇ ਉੱਤੇ ਲੇਪ ਕਰੋਗੇ ਤਾਂ ਆਮ ਬੰਦੇ ਨਾਲੋਂ ਪਹਿਲਾਂ ਠੀਕ ਕਰ ਦੂਗਾ ਜੀ।
ਅੱਛਾ। ਹੂੰ ਹੂੰ
ਦੁੱਧ 'ਚ ਪਾ ਕੇ ਸਵੇਰ ਇਹਨੂੰ ਖਾਲੀ ਪੇਟ ਇੱਕ ਚਮਚਾ ਸ਼ਹਿਦ ਦਾ ਪੀਓਗੇ ਤਾਂ ਜਿਵੇਂ ਨਸਾਂ ਦੀ ਬਲੋਕੇਜ ਜਾਂ ਕੋਈ ਨਾੜਾਂ ਜਿਵੇਂ ਦਰਦ ਕਰਦੀਆਂ, ਵੇਨਸ ਪ੍ਰੋਬਲਮ ਆ, ਉਹਨੂੰ ਵੀ ਸਹੀ ਕਰਦਾ ਜੀ।
ਹੂੰ ਅੱਛਾ ਜੀ।
ਤੇ ਖੰਘ ਖਾਂਸੀ ਵਾਸਤੇ ਤਾਂ ਇਹ ਰਾਮਬਾਣ ਹੈ ਹੀ ਹੈ ਜੀ।
ਹੂੰ ਹੂੰ
ਸਭ ਤੋਂ ਵੱਡਾ ਜਿਹੜਾ ਇਹਦਾ ਫਾਇਦਾ ਸਾਡੇ ਇਮਿਊਨ ਸਿਸਟਮ ਨੂੰ ਜਿਹੜਾ ਬਹੁਤ ਹੀ ਮਜ਼ਬੂਤ ਕਰਦਾ ਜੀ।
ਅੱਛਾ ਜੀ।
ਹਾਂਜੀ,
ਵੀ ਕਈ ਲਾਭ ਨੇ, ਕਈ ਫਾਇਦੇ ਨੇ ਇਸ ਦੇ। ਬਿਮਾਰੀਆਂ ਨਾਲ ਲੜਨ ਦੀ ਇਹ ਆਪਣੇ ਚ ਸ਼ਕਤੀ ਪਾਉਂਦਾ, ਸ਼ਕਤੀ ਵਧਾਉਂਦਾ ਇਹ।
ਸ਼ਕਤੀ ਜਿਹੜੀ ਵਧਾਉਂਦਾ ਜੀ। ਹਾਂਜੀ ਸਰ।
ਠੀਕ ਆ ਜੀ। ਸਹਿਣਸ਼ੀਲਤਾ ਆਪਣੀ ਵੱਧਦੀ ਹੈ, ਜਾਣੀ ਕਿ ਦੁੱਗਣੀ ਤਿੱਗਣੀ ਹੋ ਜਾਂਦੀ ਆ।
ਹੁਣ ਇਹ ਸਾਡੇ ਕੋਲੇ ਸ਼ਹਿਦ ਦੇ ਵਿੱਚ ਲਸਣ ਦਾ ਮੁਰੱਬਾ ਤਿਆਰ ਕੀਤਾ ਹੋਇਆ ਜੀ।
ਹੂੰ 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 ਹੂੰ
ਠੀਕ ਹੈ ਜੀ। ਲਸਣ ਤੇ ਸ਼ਹਿਦ ਨੂੰ 90 ਦਿਨ ਮਤਲਬ ਪਾ ਕੇ ਕਣਕ ਦੇ ਵਿੱਚ ਨੱਪ ਕੇ ਰੱਖਿਆ ਜੀ ਇਹਨੂੰ।
ਅੱਛਾ ਜੀ। ਠੀਕ ਆ ਜੀ।
ਇਹਨੂੰ ਬਹੁਤ ਹੀ ਸਲੋ ਪ੍ਰੋਸੈਸ ਵਿੱਚ ਦੀ ਟਪਾਇਆ।
ਕਾਫੀ ਮਿਹਨਤ ਦਾ ਕੰਮ ਆ ਫਿਰ ਹੈ ਜੀ ਇਹ।
ਹਾਂਜੀ, ਤੇ ਇਹਦਾ ਫਾਇਦਾ ਇਹ ਆ ਵੀ ਜਿਵੇਂ ਕਿਸੇ ਦਾ ਬੈਡ ਕੋਲੇਸਟ੍ਰੋਲ ਵੱਧਦਾ, ਕਿਸੇ ਨੂੰ ਹਾਈ ਬੀਪੀ ਹੈ, ਜਾਂ ਮੰਨ ਲਓ ਕਿਸੇ ਦੇ ਹਾਰਟ ਦੀ ਕੋਈ ਬਲੋਕੇਜ ਵਗੈਰਾ, ਉਹਦੇ ਸਭ ਤੋਂ ਵੱਧ ਕੰਮ ਕਰਦਾ ਜੀ ਇਹ।
ਹੂੰ ਹੂੰ ਠੀਕ ਆ ਜੀ।
ਹਾਂਜੀ,
ਆਪਣਾ ਜਿਹੜਾ ਬਲਾਕ ਆ ਇਹ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਹੈ ਨਾ ਜੀ?
ਹਾਂਜੀ।
ਜਿਹੜੀ ਮੁਕਤਸਰ ਦੀ ਧਰਤੀ ਆ, ਬਹੁਤ ਹੀ ਪਵਿੱਤਰ ਧਰਤੀ ਆ, ਉੱਥੋਂ ਆਏ ਹੋਏ ਨੇ ਵੀਰ ਜੀ ਇਹ। ਹਾਂਜੀ ਹਾਂਜੀ।
ਗੁਰੂਆਂ ਦੀ ਚਰਨ ਛੋਹ ਪ੍ਰਾਪਤ।
ਹਾਂਜੀ ਹਾਂ, ਗੁਰੂਆਂ ਦੀ ਚਰਨ ਛੋਹ ਪ੍ਰਾਪਤ ਆ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਹੈ ਨਾ ਜੀ?
ਹਾਂਜੀ ਸਰ।
ਹਾਂਜੀ ਹਾਂ।
ਉਹਨਾਂ ਨੇ ਆਪਦੀ ਜੀਵਨ ਦੇ ਜਿਹੜੇ ਆਖਰੀ ਪੜਾਅ ਹੈ, ਉਹ ਸ੍ਰੀ ਮੁਕਤਸਰ ਸਾਹਿਬ ਹੀ ਕਰਿਆ ਸੀ ਜੀ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ। ਖਿਦਰਾਣੇ ਦੀ ਢਾਬ ਤੇ ਉਹਨਾਂ ਨੇ ਆਖਰੀ ਜੰਗ ਲੜੀ ਸੀ।
ਠੀਕ ਆ ਜੀ।
ਹਾਂਜੀ। ਇਹ ਹੋਮਮੇਡ ਚਵਨਪ੍ਰਾਸ਼ ਹੈ ਭੈਣੇ, ਘਰ ਦਾ ਬਣਿਆ ਹੋਇਆ ਚਵਨਪ੍ਰਾਸ਼ ਹੈ।
ਇੱਕ ਵਾਰੀ ਆਪਣਾ ਹੋਰ ਮੋਬਾਈਲ ਨੰਬਰ ਦੱਸ ਦਿਓ ਜੀ ਦੁਬਾਰਾ।
98723 ਜੀ, 93576 ਜੀ।
ਹਾਂਜੀ, ਆਹ ਦੇਖੋ, ਇੱਕ ਕਰਾ ਰਹੇ ਨੇ ਵੀਰ ਚੈੱਕ।
ਇਹ ਨਾ ਬਾਜ਼ਾਰੂ ਚਵਨਪ੍ਰਾਸ਼ ਨਾਲੋਂ ਬਹੁਤ ਹੀ ਡਿਫਰੈਂਟ ਟੇਸਟ ਹੈ ਜੀ ਇਹਦਾ। ਕਰੋਗੇ ਸਰ ਤੁਸੀਂ ਵੀ ਟੇਸਟ ਜੀ? ਆਇਓ।
ਹਾਂਜੀ। ਦੇਖੋ ਕਿੰਨੀਆਂ ਕੁਆਲਿਟੀਆਂ ਨੇ ਵੀਰ ਕੋਲ ਤਿਆਰ ਕੀਤੀਆਂ ਹੋਈਆਂ। ਸਾਰੀ ਕੁਆਲਿਟੀ ਦੇ ਸ਼ਹਿਦ ਪਏ ਨੇ ਵੀਰ ਕੋਲ।
ਦਾ ਅਚਾਰ ਹੈ ਜੀ।
ਦੇਖੋ।
ਇਹ ਹਲਦੀ ਦਾ ਅਚਾਰ ਹੈ।
ਅੱਛਾ ਵੀਰ ਜੀ, ਇਹ ਜਿਹੜਾ ਸ਼ਹਿਦ ਆ, ਇਹ ਵਾਈਟ ਕਲਰ ਦਾ, ਯਾਨੀ ਕਿ ਚਿੱਟੇ ਰੰਗ ਦਾ ਸ਼ਹਿਦ ਆ, ਇਹ ਕਿਵੇਂ ਤਿਆਰ ਹੁੰਦਾ ਹੈ? ਇਹਦਾ ਕਲਰ ਜਿਹੜਾ ਡਿਫਰੈਂਸ ਆ ਹੋਰਾਂ ਨਾਲੋਂ?
ਕੁਦਰਤ ਨੇ ਨਾ ਆਪਦੇ ਖਜ਼ਾਨੇ ਦੇ ਵਿੱਚ ਸਾਡੇ ਵਾਸਤੇ ਬਹੁਤ ਕੁਝ ਲੁਕੋ ਕੇ ਰੱਖਿਆ। ਉਸੇ ਖਜ਼ਾਨੇ ਦੇ ਵਿੱਚੋਂ ਇਹ ਹੈ, ਇਹ ਸਰ੍ਹੋਂ, ਭੂਕਣੇ ਤੇ ਪੋਹਲੀ ਦੇ ਫੁੱਲਾਂ ਦਾ ਸ਼ਹਿਦ ਹੈ ਜੀ। ਤੇ ਇਹ ਵੀ ਇੱਕ ਕੁਦਰਤ ਦੀ ਵਡਮੁੱਲੀ ਦੇਣ ਆ ਸਾਡੇ ਵਾਸਤੇ ਜੀ। ਅਸੀਂ ਤਾਂ ਸ਼ਹਿਦ ਦੀ ਬੋਤਲ ਤੇ ਇਹ ਦੇਖੋ ਜੀ, ਉੱਤੇ ਲਿਖਦੇ ਆ ਪੰਜਾਬੀ ਦੇ ਵਿੱਚ, ਮੈਂ ਤੁਹਾਨੂੰ ਦਿਖਾਉਣਾ ਜੀ, ਵੀ ਸ਼ਹਿਦ ਕੁਦਰਤ ਦੀ ਵਡਮੁੱਲੀ ਦੇਣ ਹੈ, ਇਸ ਦਾ ਕੋਈ ਬਦਲ ਨਹੀਂ ਹੈ, ਵੀ ਸਾਡੇ ਕੋਲੇ ਅੱਜ ਤੱਕ ਇਹਦਾ ਕੋਈ ਬਦਲ ਰੂਪ ਨਹੀਂ ਆਇਆ ਜੀ।
ਇਹ ਵੀ ਬਹੁਤ ਵੱਡੀ ਗੱਲ ਆ ਜੀ ਇਹ।
ਹਾਂਜੀ ਸਰ।
ਦੇਖੋ ਜੀ, ਵੀਰ ਜੀ ਨਾ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੇ ਬਹੁਤ ਵਧੀਆ ਤਰੀਕੇ ਨਾਲ ਸਮਝਾ ਰਹੇ ਨੇ ਸ਼ਹਿਦ ਦੇ ਫਾਇਦੇ ਕਿੰਨੇ ਨੇ। ਜੇ ਕਹਿੰਦੇ ਆਪਾਂ ਸਵੇਰ ਤੋਂ ਸਮਝਾਉਣ ਲੱਗ ਜਾਈਏ, ਰਾਤ ਹੋ ਜਾਵੇ। ਹਾਂਜੀ ਵੀਰ ਜੀ, ਤੁਹਾਨੂੰ ਮਿਲ ਕੇ ਸਾਨੂੰ ਬਹੁਤ ਖੁਸ਼ੀ ਹੋਈ ਆ। ਹਾਂਜੀ ਦਰਸ਼ਕ ਵੀਰੋ, ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਨਾ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਵਧੀਆ ਲੱਗਦੀ ਆ।
ਸਾਰੇ ਸਰੋਤਿਆਂ ਦਾ ਬਹੁਤ ਹੀ ਧੰਨਵਾਦ ਬਾਈ ਜੀ।
ਹਾਂਜੀ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ
ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਫਤਿਹ ਪ੍ਰਵਾਨ ਕਰਨੀ ਵੀਰ ਜੀ ਵੱਲੋਂ ਜੀ। ਠੀਕ ਹੈ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।